ਆਪ ਉਮੀਦਵਾਰ ਤੇ ਕਥਿਤ ਗੋਲੀਬਾਰੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੀਤਾ ਵੱਡਾ ਖੁਲਾਸਾ ਤੇ ਪ੍ਰਸ਼ਾਸਨ ਤੇ ਲਾਪਰਵਾਹੀ ਦੇ ਲਗਾਏ ਦੋਸ਼ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਗੋਲੀਬਾਰੀ ਦੇ ਮਾਮਲੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਹੈ ਤੇ ਪ੍ਰਸ਼ਾਸਨਿਕ ਲਾਪਰਵਾਹੀ ਦੇ ਗੰਭੀਰ ਦੋਸ਼ ਲਗਾਏ ਹਨ ਉਹਨਾਂ ਕਿਹਾ ਕਿ ਜ਼ਖਮੀ ਬਲਵਿੰਦਰ ਸਿੰਘ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਦਾ ਪਰਾ ਹੈ ਗੋਲੀਬਾਰੀ ਦੌਰਾਨ ਗੋਲੀ ਉਸਦੇ ਚਿਹਰੇ ਤੇ ਲੱਗੀ ਅਤੇ ਫਿਰ ਉਸ ਦੀ ਗਰਦਨ ਵਿੱਚੋਂ ਲੰਘ ਗਈ ਜਿਸ ਕਾਰਨ ਉਹ ਗੰਭੀਰ ਹਾਲਤ ਵਿੱਚ ਸੀ ਸਿਹਤ ਮੰਤਰੀ ਨੇ ਕਿਹਾ ਕਿ ਘਟਨਾ ਸਮੇਂ ਪੁਲਿਸ ਮੌਕੇ ਤੇ ਮੌਜੂਦ ਸੀ ਪਰ ਪੁਲਿਸ ਦੀ ਨਿਗਰਾਨੀ ਹੇਠ ਦੋਸ਼ੀ ਦਾ ਭਜਣਾ ਕਈ ਸਵਾਲ ਖੜੇ ਕਰਦੇ ਹਨ ਉਨ੍ਹਾਂ ਸਪਸ਼ਟ ਕੀਤਾ ਕਿ ਪੁਲਿਸ ਦੇ ਜਾਣ ਤੋਂ ਬਾਅਦ ਸਥਿਤੀ ਵਿਗੜ ਗਈ ਜਿਸ ਕਾਰਨ ਪਾਰਟੀ ਉਮੀਦਵਾਰ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ ਗਿਆ ਜਦੋਂ ਕਿ ਦੋਸ਼ੀ ਪੁਲਿਸ ਹਿਰਾਸਤ ਵਿੱਚੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਇਸ ਘਟਨਾ ਤੇ ਸਖਤ ਨਾਰਾਜ਼ਗੀ ਪ੍ਰਗਟ ਕਰਦੇ ਹੋਏ ਸਿਹਤ ਮੰਤਰੀ ਨੇ ਕਿਹਾ ਕਿ ਜਾਂਚ ਤੋਂ ਬਾਅਦ ਰਾਣਾ ਬਲਾਚੋਰੀਆ ਮਾਮਲੇ ਵਿੱਚ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਅੰਨੇਵਾ ਗੋਲੀਬਾਰੀ ਕਰਨ ਤੋਂ ਬਾਅਦ ਦੋਸ਼ੀ ਪੁਲਿਸ ਤੋਂ ਕਿਵੇਂ ਭੱਜ ਗਿਆ ਇਹ ਗੰਭੀਰ ਜਾਂਚ ਦਾ ਵਿਸ਼ਾ ਹੈ ਤੇ ਇਸ ਦੀ ਪੂਰੀ ਜਾਂਚ ਕੀਤੀ ਜਾਵੇਗੀ ਪ੍ਰੈਸ ਕਾਨਫਰੰਸ ਦੌਰਾਨ ਹੋਰ ਕੀ ਕਿਹਾ ਤੁਸੀਂ ਵੀ ਸੁਣੋ

ਸ਼ੁਰੂ ਤੋਂ ਮੇਰੀ ਕੋਸ਼ਿਸ਼ ਇਹ ਸੀ ਕਿ ਜਿਹੜਾ ਫੈਸਲਾ ਹੈ ਉਹ ਲੋਕਾਂ ਦਾ ਹੋਣਾ ਚਾਹੀਦਾ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਉਹ ਮਤਲਬ ਕਿਸੇ ਵੀ ਪਾਰਟੀ ਵੱਲੋਂ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਔਰ ਰੂਲਿੰਗ ਪਾਰਟੀ ਦਾ ਇੱਕ ਮੰਤਰੀ ਹੋਣ ਦੇ ਜਿਹੜਾ باوجود ਮੇਰੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਜਿਹੜਾ ਮੇਰਾ ਬਿਹੇਵੀਅਰ ਹੈ ਉਹ ਐਗਜ਼ੈਂਪਲਰੀ ਹੋਵੇ ਔਰ ਮੈਂ ਇਲੈਕਸ਼ਨ ਤੋਂ ਪਹਿਲਾਂ ਮੈਂ ਸਾਰੇ 60 ਪਿੰਡਾਂ ਦੇ ਵਿੱਚ ਮੈਂ ਦੋ ਵਾਰ ਹੀ ਜਾ ਕੇ ਆਇਆ ਕਰਾਂਟਾਂ ਦੇ ਕੇ ਆਇਆ ਕੰਮ ਸ਼ੁਰੂ ਕਰਾਇਆ ਔਰ ਕਿਸੇ ਨਾਲ ਕੋਈ ਤੱਕਾ ਨਹੀਂ ਆ ਸਾਡੀਆਂ ਸਾਰੀਆਂ ਸੀਟਾਂ ਦੇ ਉੱਤੇ ਅਕਾਲੀਆਂ ਦੇ ਵੀ ਕੈਂਡੀਡੇਟ ਹੈ ਕਾਂਗਰਸ ਦੇ ਵੀ ਕੈਂਡੀਡੇਟ ਹੈ ਔਰ ਜਿੱਥੇ ਭਾਜਪਾ ਨੂੰ ਕੈਂਡੀਡੇਟ ਮਿਲਿਆ ਉਹਨਾਂ ਦੇ ਵੀ ਕੈਂਡੀਡੇਟ ਹੈ ਤਕਰੀਬਨ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਲੇਕਿਨ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ ਉਹਨਾਂ ਨੂੰ ਗੁੰਡਾਗਰਦੀ ਦੀ ਆਦਤ ਪਈ ਹੋਈ ਹੈ ਸਾਡੇ ਬੋਥੇ ਉੱਤੇ ਸਵੇਰੇ ਰਾਸ਼ੀਗਾ ਔਰ ਉਹਨਾਂ ਨੇ ਸਵੇਰ ਤੋਂ ਹੀ ਜੜਾ ਸੀਗਾ ਉਹ ਬਾਹਰਲੇ ਬੰਦੇ ਬੁਲਾ ਕੇ ਸਾਡੇ ਉੱਤੇ ਲੇਡੀਜ਼ ਬੈਠੀਆਂ ਹੋਈਆਂ ਸੀ ਔਰ ਉਹਨਾਂ ਨੂੰ ਇੰਟੀਮੀਡੇਟ ਕਰ ਲਗਾਤਾਰ ਉਹਨਾਂ ਨੂੰ ਇੰਟੀਮੀਡੇਟ ਕੀਤਾ ਜਾ ਰਿਹਾ ਸੀ ਔਰ ਸਾਡੇ ਮੈਨੂੰ ਉੱਥੋਂ ਰਿਪੋਰਟਸ ਆਈਆਂ ਰਾਜਵਿਕਰ ਜੀ ਸਾਡੇ ਨਾਲ ਹੈ ਇੱਧਰ ਆਜੋ ਬੇਟਾ ਸਪੈਸ ਸਾਡੇ ਕੈਂਡੀਡੇਟ ਉੱਥੇ ਸੀ ਮੈਨੂੰ ਇਹਨਾਂ ਵੱਲੋਂ ਰਿਪੋਰਟਸ ਆਈਆਂ ਜਿਹੜੇ ਸਾਡੇ ਬੰਦੇ ਹੋਰ ਅਬਜ਼ਰਵਰ ਸੀ ਉਹਨਾਂ ਨੇ ਕਿਹਾ ਜੀ ਸਾਨੂੰ ਇੱਥੇ ਨਾ ਜੀ ਬਹੁਤ ਜ਼ਿਆਦਾ ਇਹਨਾਂ ਜਿਹੜਾ ਮਾਹੌਲ ਹੈ ਉਹ ਔਰਤਾਂ ਦੇ ਉੱਤੇ ਘਟੀਆ ਕਿਸਮ ਦੇ ਕਮੈਂਟ ਹੋ ਰਹੇ ਆ ਔਰ ਇਹਨੂੰ ਫੋਲੋ ਵੀ ਕੀਤਾ ਗਿਆ ਰਾਜ ਬਕਰਾਰ ਨੂੰ ਸਕੂਟਰਾਂ ਤੇ ਜਿੱਥੇ ਜਾਂਦੇ ਸੀ ਉਹਨਾਂ ਨੂੰ ਫੋਲੋ ਕਰਦੇ ਸੀ ਬੰਦੇ ਔਰ ਮਤਲਬ ਲੱਗ ਰਿਹਾ ਸੀ ਇਹਨਾਂ ਦੇ ਮਨ 'ਚ ਜਿਹਾ ਸੁਭਾ ਸੀ ਕਰਦੇ ਕੁਛ ਨਾ ਕੁਛ ਦੇ ਕਾਰਨਾ ਕਰਦੇ ਮੈਂ ਪੁਲਿਸ ਨੂੰ ਕਿਹਾ ਵੀ ਤੁਸੀਂ ਜਾ ਕੇ ਦੇਖ ਕੇ ਆਓ ਉਹਨਾਂ ਨੇ ਜਾ ਕੇ ਔਰ ਉਹਨੂੰ ਸਮਝਾ ਕੇ ਉਹਨਾਂ ਨੂੰ ਆਏ ਤੇ ਜਦੋਂ ਕੋਈ 12:30 ਦਾ ਟਾਈਮ ਹੋਇਆ ਉਦੋਂ ਤੱਕ ਉਹਨਾਂ ਨੇ ਉੱਥੇ ਕਾਫੀ ਜ਼ਿਆਦਾ ਬੰਦਿਆਂ ਦਾ ਜਵਾਬੜਾ ਕਰ ਲਿਆ 9 ਵਜੇ ਤੱਕ ਪਹੁੰਚ ਗਈ ਸੀ ਕਿ ਮੈਨੂੰ ਡੀਐਸਪੀ ਨੂੰ ਫੋਨ ਕਰਕੇ ਆਪਣੇ ਬੰਦਿਆਂ ਨੂੰ ਉਥੋਂ ਰੈਸਕਿਊ ਕਰਕੇ ਬੁਲਾਣਾ ਪਿਆ ਉਹਨਾਂ ਤੋਂ ਮੈਂ ਕਹਿੰਦਾ ਤੁਸੀਂ ਆਪਾਂ ਲੜਾਈ ਨਹੀਂ ਕਰਨੀ ਜਿੰਨੀਆਂ ਸਾਨੂੰ ਲੋਕ ਵੋਟਾਂ ਪਾਣਗੇ ਫੈਸਲਾ ਲੋਕਾਂ ਦਾ ਹੋਣਾ ਚਾਹੀਦਾ ਪੂਰੇ ਇਤਿਹਾਸ ਦੇ باوجود ਅਸੀਂ ਆਪਣੇ ਬੰਦੇ ਉਥੋਂ ਰੈਸਕਿਊ ਕੀਤੇ ਹਾਲਾਂਕਿ ਇਹ ਕਹਿੰਦੇ ਜੀ ਅਸੀਂ ਪੇਟੀਆਂ ਬੰਦ ਕਰਾ ਕੇ ਜਾਣਾ ਮੈਂ ਕਹਿੰਦਾ ਜੀ ਕੋਈ ਗੱਲ ਨਹੀਂ ਪੇਟੀਆਂ ਕਿਤੇ ਨਹੀਂ ਜਾਂਦੀਆਂ ਜੋ ਹੋਏਗਾ ਠੀਕ ਹੋਏਗਾ ਔਰ ਅਸੀਂ ਆਪਣੇ ਬੰਦਿਆਂ ਨੂੰ ਉੱਥੋਂ ਇੱਕ ਕਿਸਮ ਦਾ ਰੈਸਕਿਊ ਕੀਤਾ ਅਸੀਂ ਮਤਲਬ ਜਿਹੜੀ ਕੋਈ ਵੀ ਸ਼ਰਾਬਤ ਹੁੰਦੀ ਹੈ ਉਹਨੂੰ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ ਬਟ ਇਹ ਘਰੇ ਆ ਗਏ ਰਾਜਵਿਕਰਾਂਤ ਤੇ ਹੋਰ ਇਹਦੇ ਜਿਹੜੇ ਕੁਝ ਬੰਦੇ ਸੀ ਅੰਦਰ ਚਲੇ ਗਏ ਦੋ ਬੰਦੇ ਇਹਨਾਂ ਦੇ ਬਾਹਰ ਖੜੇ ਸੀ ਇਹਨਾਂ ਨੂੰ ਜਿਹੜੇ ਬੰਦੇ ਚੇਸ ਕਰ ਰਹੇ ਸੀ ਫਾਲੋ ਕਰ ਰਹੇ ਸੀਗੇ ਬੰਦੇ ਪਿੱਛੇ ਆਏ ਆ ਔਰ ਇਹਨਾਂ ਦੇ ਗੇਟ ਦੇ ਉੱਤੇ ਆ ਕੇ ਜਿਹੜਾ ਲੜਕਾ ਜਿਹਨੂੰ ਮੈਂ ਮਿਲ ਕੇ ਆਇਆ ਹੁਣ ਉਹਦੇ ਇਹਨਾਂ ਨੇ ਗੋਲੀ ਮਾਰੀ ਆ ਔਰ ਤੁਸੀਂ ਦੇਖੋ ਵੀ ਉਹਦੀ ਕਿਸਮਤ ਦੇਖੋ ਕਿ ਕਹਿੰਦੇ ਹੁੰਦੇ ਨਾ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ ਉਹਦੇ ਗੋਲੀ ਇੱਥੋਂ ਲੱਗ ਕੇ ਔਰ ਕੰਨ ਕੋ ਜਾ ਕੇ ਨਿਕਲੀ ਜੀ ਉਹ ਸਿੱਧੀ ਚਲੀ ਜਾਂਦੀ ਹੈ ਤਾਂ ਵੀ ਡੈਥ ਸੀ ਉੱਪਰ ਚਲੀ ਜਾਂਦੀ ਹੈ ਤਾਂ ਵੀ ਡੈਥ ਸੀ ਥੋੜੀ نیچے ਚਲੀ ਜਾਂਦੀ ਹੈ ਤਾਂ ਵੀ ਡੈਥ ਸੀ ਚਾਰੇ ਪਾਸੇ ਡੈਥ ਸੀਗਾ ਉਹ ਕੁਦਰਤ ਨੇ ਉਹਨੂੰ ਹੱਥ ਦੇ ਕੇ ਉਹਨੂੰ ਜਿਹੜਾ ਬਚਾਇਆ ਬਟ ਇਹਦੇ 'ਚ ਮੈਂ ਦੋ ਗੱਲਾਂ ਕਹਿਣਾ ਚਾਹੁੰਦਾ ਜੀ ਮੈਂ ਬੜਾ ਸਾਫ਼ ਤਿਕਰਨ ਕਰ ਰਿਹਾ ਹਾਂ ਜੀ ਇੱਕ ਤਾਂ ਉਹ ਸ਼ੂਟਰ ਸੀਗੇ ਜਿਹੜੇ ਪੈਟੀ ਕ੍ਰਿਮੀਨਲ ਆ ਜਿਹਨਾਂ ਨੂੰ ਪੈਟੀ ਕ੍ਰਿਮੀਨਲ ਸਮਝਦਾ ਜਿਹਨਾਂ ਨੂੰ ਕਿ ਮੋਟਰਸਾਈਕਲ ਦੇ ਕੇ ਪਿਸਤੌਲ ਦੇ ਕੇ ਗੋਲੀ ਦੇ ਕੇ ਭੇਜਿਆ ਗਿਆ ਸੀਗਾ ਤੁਸੀਂ ਜਾਓ ਤੇ ਗੋਲੀ ਮਾਰਿਓ ਪਰਵਾਹ ਨਹੀਂ ਕਰਨੀ ਲੇਕਿਨ ਉਹਨਾਂ ਨਾਲ ਤਾਂ ਅਸੀਂ ਕਰਾਂਗੇ ਕਰਾਂਗੇ ਉਹਨਾਂ ਨਾਲ ਤਾਂ ਪੁਲਿਸ ਡੀਲ ਕਰੇਗੀ ਕਰੇਗੀ ਬਟ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਉੱਥੇ ਜਿਨ੍ਹਾਂ ਨੇ ਪਿਸਤੌਲ ਲੈ ਕੇ ਦਿੱਤਾ ਜਿਨ੍ਹਾਂ ਨੇ ਉਹਨੂੰ ਗੋਲੀ ਚਲਾਉਣ ਲਈ ਭੇਜਿਆ ਔਰ ਜਿਨ੍ਹਾਂ ਨੇ ਗੋਲੀ ਚਲਵਾਈ ਜਿਹੜੇ ਉਹਨਾਂ ਦੇ ਪੁਸਤਪਲਾਈ ਕਰਨ ਵਾਲੇ ਆ ਉਹਨਾਂ ਦੇ ਮਾਸਟਰ ਹੈਗੇ ਆ ਜਿਹੜੇ ਅਸੀਂ ਉਹਨਾਂ ਇਸ ਵਾਰੀ ਉਹਨਾਂ ਨੂੰ ਵੀ ਨਹੀਂ ਛੱਡਣੇ ਜਿਹੋ ਦੀ ਚੜ੍ਹੋ ਖਾਤਮ ਕਰਾਂਗੇ ਇਸ ਬਿਵਾਰੀ ਨੂੰ ਜਿਹੜੇ ਗੈਂਗਸਟਰਾਂ ਨੂੰ ਪਾਲਣ ਵਾਲੇ ਆ ਇਹਨਾਂ ਤੋਂ ਕ੍ਰਾਈਮ ਕਰਾਉਣ ਵਾਲੇ ਆ ਇਹਨਾਂ ਨੂੰ ਜਿਹੜਾ ਹੈਗਾ ਇਹ ਦੇ ਵਿਲ ਬੀ ਬਰਾਉਟ ਟੂ ਜਸਟਿਸ ਔਰ ਮੈਂ ਹੁਣੇ ਹੀ ਡੀਏਜੀ ਸਾਹਿਬ ਨੂੰ ਮਿਲ ਕੇ ਆਇਆ ਔਰ ਉਹ ਮੇਰੇ ਨਾਲ ਸਹਿਮਤ ਹੈ ਜੀ ਕਿ ਇਹ ਕੋਈ ਲਾਕਡਾਊਨ ਦਾ ਕੇਸ ਨਹੀਂ ਆ ਸਾਡਾ ਜਿਹੜਾ ਬੰਦਾ ਹੈਗਾ ਇਹਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਉਹਦੀ ਵਾਈਫ ਨੂੰ ਕਹਿ ਲਈ ਕਿ ਸਾਰੇ ਨੇ ਤਾਂ ਅੱਜ ਤੱਕ ਚੂਹਾ ਨਹੀਂ ਮਾਰਿਆ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਜਿਹਦੇ ਬੰਦੇ ਤੇ ਗੋਲੀ ਲੱਗੀ ਉਹ ਜਾਣਦਾ ਨਹੀਂ ਕਿ ਉਹਨੂੰ ਗੋਲੀ ਮਾਰੀ ਕਿਉਂ ਆ ਉਹਦਾ ਮੋਟਿਵ ਕੀ ਆ ਔਰ ਮੈਂ ਇੱਕ ਆਲਿਚਕੀਨ ਨਾਲ ਕਹਿ ਸਕਦਾ ਜਿਹਨੇ ਗੋਲੀ ਮਾਰੀ ਉਹ ਇਹਨੂੰ ਨਹੀਂ ਜਾਣਦਾ ਕਿ ਬੰਦਾ ਕੌਣ ਹੈ ਜਿਹਨੂੰ ਗੋਲੀ ਮਾਰੀ ਆ ਇਹ ਜਿਹੜਾ ਗੋਲੀ ਚਲਾਣ ਵਾਲਾ ਹੈਗਾ ਉਹ ਤਾਂ ਕਿਤੇ ਨਾ ਕਿਤੇ ਸਾਡਾ ਜਿਹੜਾ ਕੈਂਡੀਡੇਟ ਸੀਗਾ ਉਹਦਾ ਟਾਰਗੇਟ ਤਾਂ ਉਹੀ ਸੀਗਾ ਫਿਰ ਇਹਦਾ ਮਤਲਬ ਇਹਨੂੰ ਮਤਲਬ ਇਹੋ ਜਿਹਾ ਮਾਹੌਲ ਕ੍ਰੀਏਟ ਕਰਦੇ ਹੋ ਕਿ ਇੱਥੇ ਬਾਹਰਨ ਦੇ ਵਿੱਚ ਜਾਂ ਹੋਰ ਇਸ ਪਾਸੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਨਾ ਖੜਾ ਹੋਵੇ ਇਹ ਅਸੀਂ ਕਿਸੇ ਨਾਲ ਟੱਕਾ ਕਰਦੇ ਨਹੀਂ ਪਰ ਅਸੀਂ ਟੱਕਾ ਬਰਦਾਸ਼ਤ ਵੀ ਨਹੀਂ ਕਰਦੇ ਮੈਂ ਮਤਲਬ ਇਹ ਗੱਲ ਜਿੰਨੀ ਮੇਰੇ ਕੋਲੇ ਤਾਕਤ ਹੈਗੀ ਆ ਇਹ ਮੈਂ ਆਪਣੇ ਵੱਲੋਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਗੋਲੀ ਚਲਾਣ ਵਾਲਿਆਂ ਨੂੰ ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਕੌਨਸਪਰੇਸੀ ਕਰਕੇ ਗੋਲੀ ਚਲਵਾਣ ਵਾਲਿਆਂ ਨੂੰ ਇਹਨਾਂ ਨੂੰ ਹੁਣ ਸਾਰਿਆਂ ਨੂੰ ਹੀ ਮਨ ਲੋ ਦੇ ਵਿਲ 올 ਵੀ ਬਰਾਉਟ ਟੂ ਜਸਟਿਸ ਇਹਨਾਂ ਨੂੰ ਅਸੀਂ ਖਿੱਚ ਕੇ ਲਿਆਵਾਂਗੇ ਜਿੱਥੇ ਮਰਜ਼ੀ ਤਾਂ ਹੈ ਜਮੀਨ 'ਚ ਸੁਭਜਣ ਪਤਾਲ ਵਿੱਚ ਸੁਭਜਣ ਬਾਹਰ ਭੱਜਣ ਦੀ ਕੋਸ਼ਿਸ਼ ਕਰਨ ਨਾ ਇਹਨਾਂ ਨੂੰ ਭੱਜਣ ਦੇਵਾਂਗੇ ਨਾ ਇਹਨਾਂ ਨੂੰ ਬਚਣ ਦੇਵਾਂਗੇ ਜਿੱਥੇ ਵੀ ਅਗਾ ਖਿੱਚ ਕੇ ਲਿਆਵਾਂਗੇ ਇਹਨਾਂ ਨੂੰ ਕੋਰਟ ਕਚਹਿਰੀ ਤੱਕ ਵੀ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਨਸਾਫ ਮਿਲੇਗਾ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ ਜਿਹੜੇ ਦੇਖੋ ਗੱਲ ਇਹ ਹੈਗੀ ਆ ਵੀ ਜਿਹੜੇ ਇੱਕ ਤਾਂ ਹੈਗੇ ਆ ਜਿਹੜੇ ਚਲਾਣ ਵਾਲੇ ਆ ਉਹ ਤਾਂ ਸੀਸੀਟੀਵੀ 'ਚ ਆ ਗਏ ਹੁਣ ਉਹ ਆ ਗਏ ਆ ਉਹ ਫੜੇ ਜਾਣਗੇ ਉਹਨਾਂ ਦੀ ਇੰਟਰੋਗੇਸ਼ਨ ਹੋਏਗੀ ਉਹਨਾਂ ਦਾ ਸਾਰਾ ਜਿੰਨਾ ਉਹਨਾਂ ਦਾ ਉਹਨਾਂ ਦੀ ਉਹਨਾਂ ਦੀਆਂ ਮੂਵਮੈਂਟਸ ਸੀਗੀਆਂ ਪੂਰਨਾਂ ਦਾ ਜੋ ਵੀ ਸਾਰੀਆਂ ਡਿਟੇਲਸ ਆ ਜਾਣਗੀਆਂ ਪੁਲਿਸ ਕੋਲੇ ਇਸੇ ਮੈਟਰ ਆਫ ਇਨਵੈਸਟੀਗੇਸ਼ਨ ਜਿਹੜੇ ਜਿਹੜੇ ਚਲਵਾਉਣ ਵਾਲੇ ਆ ਜਿਹੜੇ ਕਾਂਸਪੀਰੇਟਰਸ ਆ ਜਿਹੜੇ ਬ੍ਰੇਨ ਬਿਹਾਈਂਡ ਦਾ ਕ੍ਰਾਈਮ ਹੈ ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ ਜਿਵੇਂ ਅੱਜ ਮੈਂ ਪੀਸੀ ਕਰ ਰਿਹਾ ਹੈਗਾ ਬਟ ਐਸੋ ਲਈ ਇਨਵੈਸਟੀਗੇਸ਼ਨ ਹੋ ਰਹੀ ਹੈ ਮੈਂ ਤਾਂ ਮੈਂ ਮਤਲਬ ਕਹ ਲਿਆ ਵੀ ਮੈਂ ਜੰਪ ਨਹੀਂ ਕਰਨਾ ਚਾਹੁੰਦਾ ਦੇਖੋ ਮੇਰੀ ਗੱਲ ਸੁਣੋ ਇਹ ਇਲੈਕਸ਼ਨ ਹੋ ਰਹੀ ਹੈ ਜੀ ਜੇ ਉੱਥੇ ਬੰਦਿਆਂ ਨੂੰ ਜਿਹੜੇ ਸਾਡੇ ਬੂਥ ਤੇ ਬੈਠੇ ਹੋਏ ਆ ਜੇ ਔਰਤਾਂ ਨੂੰ ਬਰਾਉ ਬਿਟ ਕੀਤਾ ਜਾ ਰਿਹਾ ਹੈ ਜੇ ਸਾਡੇ ਬੰਦਿਆਂ ਨੂੰ ਉਥੇ 250 300 ਬੰਦਾ ਕਿਨੇ ਬੁਲਾਇਆ ਉਹਨਾਂ ਨੂੰ ਕਿਉਂ ਦੇ ਬਲੈਂਟ ਤੇ ਆਏ ਹੋ ਕਿਨੇ ਇਕੱਠੇ ਕੀਤੇ ਕੀ ਮੋਟਿਵ ਸੀ ਉਹਦਾ ਜਦੋਂ ਅਸੀਂ ਨੇ ਇਕੱਠੇ ਕੀਤੇ ਰੋਲਿੰਗ ਪਾਰਟੀ ਨੇ ਅਸੀਂ ਕੋਈ ਪੁਲਸ ਤੋਂ ਤੱਕਾ ਨਹੀਂ ਕਰਾਇਆ ਅਸੀਂ ਉਹਨਾਂ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ ਅਸੀਂ ਕਹਿ ਰਹੇ ਆ ਵੀ ਤੁਸੀਂ ਇਲੈਕਸ਼ਨ ਲੜੋ ਦੇਖੋ ਗਾਲੇ ਗਾਲੇ ਆ ਗਿਆ ਵੀ ਜਿਹੜਾ ਤਾਂ ਸੁਰੱਖਿਆ ਦਾ ਸਵਾਲ ਹੈ ਤੁਸੀਂ ਬੂਤੇ ਉੱਤੇ ਉੱਥੇ ਬੰਦੋਬਸਤ ਸੀ ਅਸੀਂ ਪੁਲਸ ਪੇਜ ਕਿਉਂ ਉੱਥੇ ਇੰਟਰਵੈਨ ਕੀਤਾ ਸੁਰੱਖਿਆ ਦੇ ਸਵਾਲ ਤਾਂ ਤਾਂ ਉੱਠੇ ਨਦੀ ਜੇ ਹੁਣ ਤੁਸੀਂ ਹਰ ਥਾਂ ਤੇ ਤਾਂ ਹਰ ਵੇਲੇ ਤਾਂ ਮਤਲਬ ਜਿਵੇਂ ਇੱਕ ਜਿਵੇਂ ਉੱਥੇ ਬੰਦਾ ਗਿਆ ਉਹ ਕਰ ਗਿਆ ਉਹ ਆਪਣੇ ਘਰ ਚਲੇ ਗਿਆ ਇਲੈਕਸ਼ਨ ਹੋ ਗਈ ਆ ਵੋਟਾਂ ਪੈ ਚੁੱਕੀਆਂ ਤੁਸੀਂ ਇਹਨਾਂ ਦੀ ਹਮਾਕਤ ਦੇਖੋ ਜੀ ਉਸ ਤੋਂ ਬਾਅਦ ਜਾ ਕੇ ਗੋਲੀ ਚਲਾਉਂਦੇ ਆ ਜੀ ਇਹ ਮਤਲਬ ਇਹ ਤਾਂ ਜਿਹੜਾ ਸੁਰੱਖਿਆ ਦੇ ਤਾਂ ਗੱਲ ਆਂਦੀ ਆਂਦੀ ਉਹ ਵੀ ਕਰਾਂਗੇ ਜੀ ਉਹਦੀ ਗੱਲ ਵੀ ਕਰਾਂਗੇ ਉਹ ਵੀ ਉਹ ਵੀ ਕਰ ਰਹੇ ਆ ਅਸੀਂ ਉਹਨੂੰ ਵੀ ਬੜਾ ਬੜਾ ਉਹਨੂੰ ਅਸੀਂ ਲੈ ਰਹੇ ਆ ਕਿ ਜਿਹੜੇ ਗੱਲ ਇਹ ਆ ਵੀ ਬੰਦਿਆਂ ਕੋਲੇ ਨਜਾਇਜ਼ ਹਥਿਆਰ ਕਿੱਥੋਂ ਆਇਆ ਜੀ ਉਹ ਹਥਿਆਰ ਕਿਨੇ ਦਿੱਤਾ ਜੀ ਔਰ ਉਹਨੂੰ ਭੇਜਿਆ ਕਨੇ ਜੀ ਹਾ ਜੀ ਦੇਖੋ ਇੰਟੈਲੀਜੈਂਸ ਫੇਲਰ ਤਾਂ ਵੱਡੇ ਵੱਡੇ ਮਤਲਬ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ ਉਦੋਂ ਕੋਈ ਨਾ ਕੋਈ ਇੰਟੈਲੀਜੈਂਸ ਫੇਲਰ ਹੁੰਦਾ ਜੇ ਕੋਈ ਐਕਸੀਡੈਂਟ ਹੁੰਦਾ ਤਾਂ ਕਿਸੇ ਨਾ ਕਿਸੇ ਦੀ ਗਲਤੀ ਹੁੰਦੀ ਆ ਉਹਦੇ ਇਹ ਇੰਟੈਲੀਜੈਂਸ ਫੇਲਰ ਹੋਇਆ ਕਿੱਥੇ ਹੋਇਆ ਲੇਕਿਨ ਜਿਹੜੇ ਕ੍ਰਿਮੀਨਲਸ ਆ ਉਹ ਉਹਨਾਂ ਨੂੰ ਹਥਿਆਰ ਕੌਣ ਦਿੰਦਾ ਉਹਨਾਂ ਨੂੰ ਭੇਜਦਾ ਕੌਣ ਹੈ ਉਹਨਾਂ ਨੂੰ ਕੰਟਰੋਲ ਕੌਣ ਕਰਦਾ we will get to the root of it ਮੈਂ ਉਹਦੀ ਜੜੋਂ ਆਨੀ ਉਹਦੀ ਜੜ ਫੜਾਂਗੇ ਜਾ ਕੇ ਜਿਵੇਂ ਮੈਂ ਇੱਕ ਡਾਕਟਰ ਆ ਅਸੀਂ ਬਿਮਾਰੀ ਦੀ ਜੜ ਫੜਦੇ ਇਹ ਨਹੀਂ ਵੀ ਬੁਖਾਰ ਹੋ ਗਿਆ ਬੁਖਾਰ ਦੀ ਗੋਲੀ ਦੇ ਦਿੱਤੀ ਨਾ ਬੁਖਾਰ ਮਲੇਰੀਆ ਟਾਈਫਾਈਡ ਹੈ ਕੈਂਸਰ ਹੈ ਜਿਹੜੀ ਵੀ ਉਹਦੀ ਬਿਮਾਰੀ ਦੀ ਜੜ ਫੜ ਕੇ ਉਹਦਾ ਇਲਾਜ ਕਰਾਂਗੇ ਔਰ ਜਿਹੜਾ ਗੈਂਗਸਟਰਵਾਦ ਇਹਨੂੰ ਜੜੋਂ ਖਤਮ ਕਰਾਂਗੇ ਔਰ ਮੈਂ ਇੱਕ ਵੀ ਜ਼ਰੂਰ ਕਰਨੀ ਚਾਹਣਾ ਇਹ ਜਿੰਨੇ ਮਾਪੇ ਆ ਇਹ ਗੋਲੀਆਂ ਚੜਾਉਣ ਵਾਲੇ ਵੀ ਪੰਜਾਬੀ ਆ ਮੈਂ ਫੇਰ ਕਹਿੰਨਾ ਜੀ ਬੰਦੋ ਜਿਹੜੇ ਉਹਨਾਂ ਦੇ ਮਾਪੇ ਮੈਨੂੰ ਉਹਨਾਂ ਦੇ ਨਾਲ ਵੀ ਹਮਦਰਦੀ ਆਪਣੇ ਬੱਚਿਆਂ ਨੂੰ ਸਮਝਾਓ ਜੀ ਇਹ ਜਿਹੜੇ ਬੰਦੇ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾਉਂਦੇ ਆ ਜਿਨ੍ਹਾਂ ਨੇ ਤੁਹਾਡੇ ਬੱਚਾ ਤੋਂ ਸਮਗਲਿੰਗ ਕਰਾਉਂਦੇ ਆ ਜਿਹੜਾ ਨੇ ਤੁਹਾਡੇ ਬੱਚਾ ਨੂੰ ਅਤਵਾਦੀ ਬਣਾਇਆ ਇਹਨਾਂ ਤੋਂ ਸਾਵਧਾਨ ਹੋ ਜਾਓ ਅਸੀਂ ਆਪਣੀ ਆਣ ਵਾਲੀ ਪੀੜ੍ਹੀ ਬਚਾਣੀ ਆ ਚਾਹੇ ਉਹ ਬੰਦਾ ਪੁਲਿਸ ਚ ਹੋਵੇ ਚਾਹੇ ਉਹ ਗੈਂਗਸਟਰ ਹੋਵੇ ਜਾਂ ਉਹ ਇਨੋਸੈਂਟ ਹੋਵੇ ਜਿਵੇਂ ਜ ਸਾਡਾ ਬੰਦਾ ਸੀ ਜਿਹਨੂੰ ਬਚਾਰਾ ਨੂੰ ਪਤਾ ਹੀ ਕੁਝ ਨਹੀਂ ਆ ਮਤਲਬ ਕ੍ਰਾਈਮ ਹੁੰਦਾ ਕੀ ਆ ਇਨੂੰ ਕੋ ਪਤਾ ਨਹੀਂ ਹੈ ਜਿਹੜਾ ਘੋੜਾ ਪਾਲਾ ਹੈ ਚਾਹੇ ਉਹ ਹੋਵੇ ਲੇਕਿਨ ਪੁੱਤ ਤਾਂ ਪੰਜਾਬ ਦਾ ਮਰਦ ਹੈ ਡਾਕਟਰ ਰਾਣਾ ਬਲਜੋਰੀਆ ਵਾਲੇ ਕੇਸ ਨੂੰ ਕਿਵੇਂ ਦੇਖ ਰਹੇ ਜੀ ਇੱਕ ਕਬੱਡੀ ਪਲੇਅਰ ਨੂੰ ਜਾਨੀ ਮਾਰਦੇ ਜੀ ਸਾਬੜ ਤੋਂ ਜੁਰੀਆਂ ਚੜਦੀਆਂ ਕਿਸ ਤਰੀਕੇ ਨਾਲ ਸਵਾਲੀਆ ਨਿਸ਼ਾਨੇ ਬਿਲਕੁਲ ਜੀ ਬਿਲਕੁਲ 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 ਅਸੀਂ ਇਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ ਜੀ ਪਹਿਲੀ ਗੱਲ ਤਾਂ ਹੈ ਜੀ ਜਿਹੜਾ ਆਪਣੇ ਉਹ ਮਤਲਬ ਐਕਚੁਅਲੀ ਤਾਂ ਉਹ ਤਾਂ ਸਪੋਰਟਸ ਦਾ ਸਪਾਂਸਰ ਸੀਗਾ ਨਾ ਜੀ ਉਹ ਖੇਡਾ ਕਰਾ ਰਿਹਾ ਸੀ ਜਰੂਰ ਸਰਕਾਰ ਖੇਡਾਂ ਨੂੰ ਪ੍ਰੋਮੋਟ ਕਰਦੀ ਆ ਮੈਨੂੰ ਬਹੁਤ ਅਫਸੋਸ ਹੈ ਅੱਜ ਕੱਲ ਦਾ ਬਹੁਤ ਦੁੱਖ ਹੈ ਮੇਰੇ ਬੱਚੇ ਵਰਗਾ ਜਿਹਾ ਤੇ ਉਹਦੇ ਮਾਪੇ ਨਾਲ ਮੇਰੀ ਹਮਦਰਦੀ ਹੈ ਅਸੀਂ ਉਹਨਾਂ ਦੇ ਨਾਲ ਪੰਜਾਬ ਸਰਕਾਰ ਵੱਲ ਖੜੀ ਆ ਇਹ ਉਸ ਇਨਸੀਡੈਂਟ ਨੂੰ ਮੈਂ ਥੋੜਾ ਜਿਆਦਾ ਲੱਗ ਦੇਖਦਾ ਉਹਦੇ ਵਿੱਚ ਮੇਰੀ ਆਪਣੀ ਰਾਏ ਹੈ ਵੀ ਉੱਥੇ ਸ਼ਾਇਦ ਪੁਲਿਸ ਦੇ ਬੰਦੇ ਵੀ ਸੀ ਇਹ ਗੱਲ ਮੈਂ ਹਸਪਤਾਲਾਂ ਦੇ ਬਾਰੇ ਪੀਸੀਪੇ ਜਿਵੇਂ ਡੇਰਾਬਸੀ ਚ ਹੋਇਆ ਬਲਾ ਚੋਰਚ ਹੋਇਆ ਗੁਰਦਾਸਪੁਰ ਚ ਹੋਇਆ ਨਮੇਸ਼ਰ ਚ ਪਹਿਲੀਆਂ ਦੋ ਇਨਸੀਡੈਂਟਸ ਦੇ ਵਿੱਚ ਉਹ ਬੰਦੇ ਆਏ ਉਹਨਾਂ ਦੀ ਲੜਾਈ ਹਸਪਤਾਲ ਵਾਲਿਆਂ ਨਾਲ ਨਹੀਂ ਸੀ ਉਹਨਾਂ ਨੇ ਸਟਾਫ ਤੇ ਅਟੈਕ ਨਹੀਂ ਕੀਤਾ ਮਤਲਬ ਕਿ ਕਿਸੇ ਦਾ ਸਕੂਟਰ ਦਾ ਐਕਸੀਡੈਂਟ ਹੋਇਆ ਦੋ ਪਾਰਟੀਆਂ ਦੋਨੋਂ ਪਾਰਟੀਆਂ ਆਈਆਂ ਉਹਨਾਂ ਨੇ ਟਾਂਡਰ ਮਚਾਤਾ ਉਸੇ ਦਾਰ ਦਾ ਮੌਜਾ ਕੀਤਾ ਮੈਂ ਪਰਸਨਲੀ ਸਾਰੇ ਜਨੇ ਵੀ ਐਸਐਸਪੀ ਔਰ ਡੀਜੀਪੀ ਸਭ ਨੂੰ ਕਨਵੇ ਕੀਤਾ ਵੀ ਜਦੋਂ ਬੰਦਾ ਹਸਪਤਾਲ 'ਚ ਆ ਕੇ ਜੇ ਉਹ ਟਾਂਡਰ ਕਰਦੇ ਹਨਾ ਜੀ ਤਾਂ ਦੋਨੋਂ ਪਾਰਟੀਆਂ ਤੇ ਪਰਚੇ ਕਰਾਈ ਜੀ ਔਰ ਬੰਦੇ ਹਸਪਤਾਲ 'ਚ ਆ ਤਾਂ ਸਕਦੇ ਆ ਵਾਰਦਾਤ ਕਰ ਤਾਂ ਸਕਦੇ ਆ ਪਰ ਬਸ ਕੇ ਨਹੀਂ ਜਾਣੇ ਚਾਹੀਦੇ ਉਹਨਾਂ ਨੂੰ ਮੌਕੇ ਤੇ ਪੜਿਆ ਸੀ ਉਸ ਤੋਂ ਬਾਅਦ ਬੰਦ ਇਹ ਗੱਲ ਮੈਂ ਜ਼ਰੂਰ ਕਹਨਾ ਹੈ ਕਿ ਜੇ ਉੱਥੇ ਪੁਲਿਸ ਮੌਜੂਦ ਸੀ ਤਾਂ ਉਹ ਬੰਦੇ ਗੋਲੀ ਚਲਾ ਕੇ ਭੱਜ ਕੇ ਜਾਣੇ ਨਹੀਂ ਚਾਹੀਦੇ ਸੀ ਇਹ ਨਹੀਂ ਜਾਣਾ ਚਾਹੀਦਾ ਸੀ ਕਿ ਦੇਸ਼ ਵੀ ਵਿਲ ਮੇਕ ਸ਼ੋਰ ਕਿ ਬੰਦਾ ਵੈਸੇ ਤਾਂ ਕਾਨੂੰਨ ਕਰ ਨਹੀਂ ਕਰ ਨਾ ਸਕੇ ਬਸ ਜੇ ਕਿਸੇ ਨੇ ਗੋਲੀ ਚਲਾ ਦਿੱਤੀ ਤਾਂ ਫੇਰ ਉਹ ਬਸ ਕੇ ਨਹੀਂ ਜਾਣਾ ਚਾਹੀਦਾ ਉੱਥੋਂ ਨਿਕਲ ਕੇ ਨਹੀਂ ਜਾਣਾ ਚਾਹੀਦਾ ਪੀਰੀਅਰ ਪੀਰੀਅਰ ਹੈ ਜੀ ਪੀਰੀਅਰ ਹੈ ਦੇਖੋ ਦੇਖੋ ਗੱਲ ਇਹ ਆ ਵੀ ਮੈਨੂੰ ਐਸੋ ਤੇ ਮੈਂ ਕਿਤੇ ਬਿਜੀ ਸੀਗਾ ਕੰਪਲੀਟ ਨਬਰ ਦਾ ਕੋਈ ਸਿਕਾ ਮਤਲਬ ਆਸपास ਹੀ ਨਾ ਮੈਨੂੰ ਐਗਜ਼ੈਕਟ 60 ਸੌ ਇਵੈਂਟਸ ਨਹੀਂ ਆ ਮੈਂ ਐਸ ਵੇਲੇ ਮੈਂ ਜਿਹੜਾ ਕਿਤੇ ਨਾ ਕਿਤੇ ਜਿਹੜਾ ਹੈਗਾ ਮਤਲਬ ਫੇਲਰ ਤਾਂ ਇਹਦਾ ਸੈਕੂਰੀ ਦੇ ਬੰਦੇ ਨੂੰ ਆ ਕੇ ਬੰਦੇ ਗੋਲੀ ਮਾਰ ਕੇ ਚਲੇ ਗਏ ਠੀਕ ਹੈ ਨਾ ਮੈਂ ਇਹ ਕਹ ਰਿਹਾ ਵੀ ਅਸੀਂ ਵੀ ਵਿਲ ਮੇਕ ਸ਼ੋਰ ਕਿ ਇਹ ਨਾ ਹੋਵੇ ਪਹਿਲੀ ਗੱਲ ਤਾਂ ਹੈ ਵੀ ਕਿਸੇ ਕੋਲੇ ਪੰਜਾਬ ਦੇ ਵਿੱਚ ਨਜਾਇਜ਼ ਹਥਿਆਰ ਨਹੀਂ ਰਹਿਣ ਦੇਵਾਂਗੇ ਔਰ ਗੋਲੀਆਂ ਚਲਾਉਣ ਵਾਲੇ ਨਹੀਂ ਰਹਿਣ ਦੇਵਾਂਗੇ ਔਰ ਜਿਹੜੇ ਉਹਨਾਂ ਦੇ ਲਿੰਕੇਜ ਹੈਗੇ ਜਿਹੜੇ ਦੇਸ਼ ਤੋਂ ਬਾਹਰ ਬੈਠ ਕੇ ਦੇਖੋ ਇੱਕ ਤੁਹਾਨੂੰ ਗੱਲ ਸਮਝਣੀ ਪੈਣੀ ਕਿ ਪੰਜਾਬ ਦੇ ਨਾਲ ਇਹ ਜਿਹੜੀ ਪੰਜਾਬ ਦੀ ਖੁਸ਼ਹਾਲੀ ਹੈ ਬਹੁਤ ਸਾਰੇ ਬੰਦਿਆਂ ਨੂੰ ਚੁਭਦੀ ਆ ਉਹ ਬੰਦੇ ਪੰਜਾਬ 'ਚ ਵੀ ਆ ਉਹ ਦੇਸ਼ ਵਿੱਚ ਵੀ ਆ ਤੇ ਉਹ ਅਕ੍ਰੋਸ ਦਾ ਬਾਰਡਰ ਵੀ ਆ ਤੇ ਦੂਰ ਦੂਰ ਦੂਰਲੇ ਦੇਸ਼ਾਂ ਦੇ ਵਿੱਚ ਵੀ ਬੈਠੇ ਹੋਏ ਆ ਜਿਹੜੇ ਪੰਜਾਬ ਦੇ ਵਿੱਚ ਨਾਰਕੋਟਿਕਸ ਭੇਜ ਰਹੇ ਆ ਜਿਹੜੇ ਸਾਡੇ ਬੱਚਿਆਂ ਨੂੰ ਗੁੰਮਰਾਹ ਕਰਕੇ ਧਰਮ ਦੇ ਨਾਂ ਤੇ ਕਿਸੇ ਹੋਰ ਚੀਜ਼ ਦੇ ਨਾਂ ਦੇ ਉੱਤੇ ਜਾਂ ਕੋਈ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਚਾਹੇ ਨਸ਼ੇ ਵੇਚਣ ਤੇ ਲਾ ਰਹੇ ਆ ਜਾਂ ਉਹਨਾਂ ਨੂੰ ਗੈਂਗਸਟਰਵਾਦ ਵਿੱਚ ਲਾ ਰਹੇ ਆ ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਸਟੇਟ ਸਪੋਰਟ ਦੀ ਲੋੜ ਹੈ ਸਾਨੂੰ ਐਸ ਵੇਲੇ ਇਕੱਠੇ ਹੋ ਕੇ ਇਹਦੇ ਬਾਰੇ ਸਾਡੀ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ ਜੀ ਅਸੀਂ ਹੁਣ ਵੀ ਵਿਲ ਗੈਟ ਟੂ ਦਾ ਰੂਟ ਆਫ ਇਟ ਕਿ ਕਿਸੇ ਕੋਲੇ ਕੋਈ ਮਤਲਬ ਕਿਸੇ ਕਿਸਮ ਦਾ ਵੀ ਜਿਹੜਾ ਹਥਿਆਰ ਹੈ ਉਹ ਇਲੀਗਲ ਵੈਪਨ ਨਾ ਹੋਵੇ ਉਹ ਪੰਜਾਬ ਚ ਇੰਟਰ ਨਾ ਕਰ ਸਕਣ ਇਹਨਾਂ ਦੀ ਸਫਾਈ ਕੀਤੀ ਜਾਊਗੀ ਜਾਨ ਵਾਲੇ ਸਮੇਂ ਦੇ ਵਿੱਚ ਇਹ ਥੋੜਾ ਜਿਹਾ ਐਸ ਵੇਲੇ ਜ਼ਰੂਰ ਤੁਹਾਨੂੰ ਲੱਗਦਾ ਬਿਲਕੁਲ ਸਾਰੀ ਸਾਰੀ ਇਨਕੁਆਇਰੀ ਹੋ ਕੋਈ ਸ਼ੱਕ ਨਹੀਂ ਜੀ ਸਾਰੀ ਇਨਕੁਆਇਰੀ ਹੋਏਗੀ ਸਭ ਦੀ ਸਭ ਦੀ ਦੇਖੋ ਗੱਲ ਇਹ ਵੀ ਸਾਰਿਆਂ ਦੀ ਕੰਟਰੀਬਿਊਸ਼ਨ ਹੋਏਗੀ ਜੇ ਉੱਥੇ ਪੁਲਿਸ ਦੇ ਅਫਸਰ ਸੀਗੇ लेडी ओ मतलब डॉट वो एक पोर्श तो काम है एक पोर्श देखेगी भी वो उसे मतलब क्यों आया बार दस क्यों होगा जी जो तो पोर्श ही तब मतलब मार्केट क्यों चलेगा डेफिनेटली मतलब ऑल एंगल्स पे भी रोक देंगे तो उसी सारे उसी सारे बिटरेस हो फार्मेस फार्मेस सामने क्लासिकल एग्जांपल है जी ਕਾਲਾ ਦਿਹਾਤੀ ਦੇ ਵਿੱਚ ਗੁੰਡਾਗਰਦੀ ਕਹਨੇ ਕੀਤੀ ਹੈ ਕਿ ਰੋਲਿੰਗ ਪਾਰਟੀ ਨੇ ਕੀਤੀ ਹੈ ਕਿ ਦੂਜੀਆਂ ਪਾਰਟੀਆਂ ਨੇ ਕੀਤੀ ਹੈ। ਉਹ ਤਾਂ ਦਾ ਗੁੰਡਾਗਰਦੀ ਥੋੜੇ ਸਾਹਮਣੇ ਆ ਜੀ ਕੋਲੀ ਤੱਕ ਤਾਂ ਮਾਰਤੀ ਜੀ। ਗੁੰਡਾਗਰਦੀ ਖੁਦ ਕਰਦੇ ਆ ਇਹ। ਉਲਟਾ ਇਲਜ਼ਾਮ ਸਾਡੇ ਤੇ ਲਾਂਦੇ ਆ ਇਹ ਜੀ। ਤੁਸੀਂ ਸਾਰੇ ਗਵਾਹ ਹੋ ਜੀ। ਜਦੋਂ ਜਦੋਂ ਕਾਂਗਰਸ ਵੇਲੇ ਸਾਡੇ ਪਹਿਲਾਂ ਇਲੈਕਸ਼ਨ ਹੋਈ ਹੈ ਮਿਸੀਪਲ ਕਾਰਪੋਰੇਸ਼ਨ ਦੀ। ਇਹ 69 ਸੀਟਾਂ ਜਿੱਤ ਕੇ ਜਿੱਤ ਕੇ ਜੀ ਇਹ ਮੁੱਖ ਮੰਤਰੀ ਆਪਣੀ ਸੀਟ хар ਗਿਆ ਜੀ ਇਹ। ਕੀ ਸ਼ੋਅ ਕਰਦਾ ਜੀ ਇਹ ਕਿਦਾਂ ਜਿੱਤੇ ਸੀ ਜੀ ਇਹ। ਇਹਨਾਂ ਨੂੰ ਸਾਨੂੰ ਯਾਦ ਆ ਕਾਲੀ ਚਿੱਕਾ ਮਾਰਦੇ ਸਾਰੇ ਕੁਝ ਆਪਣੇ ਪਰੀਵਸਤਰਾ ਚੱਕ ਕੇ ਲੈ ਕੇ ਸੀ ਮੈਂ ਧਰਨਾ ਮਾਰ ਕੇ ਬੈਠਾ ਹੋਇਆ ਸੀ ਬੱਸ ਸਟੈਂਡ ਤੇ ਜਿਹੜਾ ਜਦੋਂ ਇੱਥੇ ਬੱਸ ਸਟੈਂਡ ਸੀਗਾ ਜੀ ਉਹਨੂੰ ਯਾਦ ਹੋਵੇਗਾ ਸਾਰਿਆਂ ਨੂੰ ਅਸੀਂ ਧਰਨੇ ਮਾਰੇ ਅਸੀਂ ਜਾ ਕੇ ਉੱਥੇ ਲੜੇ ਇਹਨਾਂ ਦੇ ਨਾਲ ਅਸੀਂ ਜਦੋਂ ਇਕੱਲੇ ਨਹੀਂ ਸਰਦਾਰ ਸੀ ਤੇ ਕਾਂਗਰਸ ਵਾਲੇ ਬੋਰਡ ਜੀ ਬਿਸਤਰਾ ਚੱਕ ਕੇ ਚਲੇ ਗਏ ਸੀ ਇਹਨਾਂ ਨੂੰ ਯਾਦਤ ਪਈ ਹੋਈ ਸੀ ਇਹ ਇਹ ਇਲੈਕਸ਼ਨ ਲੁੱਟਣ ਦੀ ਇਹਨਾਂ ਨੇ ਪੂਰਾ ਸਿਸਟਮ ਬਣਾ ਰੱਖਿਆ ਸੀ ਇਸ ਮਤਲਬ ਇਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਤੇ ਇਲੈਕਸ਼ਨ ਲੁੱਟਣ ਦੀ ਕੋਸ਼ਿਸ਼ ਕਰ ਰਹੀ ਸੀ ਹੋਰ ਕੀ ਸੀ ਰੰਗੇ ਆਤੀ ਫੜੇ ਗਿਆ ਤੁਹਾਡੇ ਸਾਹਮਣੇ ਆ ਯੂ ਆਰ ਵਿਟਨੈਸ ਟੂ ਇਟ ਦੇਖੋ ਮੇਰਾ ਇੱਕ ਮੈਂ ਮੈਂ ਇੱਕ ਗੱਲ ਬੜੀ ਕਲੀਅਰ ਕਰਤੀ ਆ ਜੀ ਹਸਪਤਾਲ ਦੇ ਵਿੱਚ ਦੋ ਬੰਦਿਆਂ ਦੀ ਲੜਾਈ ਹੋਈ ਆ ਚਾਹੇ ਜੋ ਮਰਜ਼ੀ ਹੋਇਆ ਜਦੋਂ ਹਸਪਤਾਲ 'ਚ ਆਗੇ ਤੁਸੀਂ ਕਿਸੇ ਕਿਸਮ ਦੀ ਉੱਥੇ ਵਾਇਲੈਂਸ ਨਹੀਂ ਕਰ ਸਕਦੇ ਉਹਦੇ ਵਾਸਤੇ ਜਿਹੜੇ ਬੰਦੇ ਨੇ ਉੱਥੇ ਆ ਕੇ ਵਾਇਲੈਂਸ ਕੀਤਾ ਉਹਦੇ ਤੇ ਪਰਚਾ ਹੋਊਗਾ ਔਰ ਉਹਦੀ ਜਮਾਨਤ ਨਹੀਂ ਹੋਏਗੀ ਔਰ ਉਹਦੀ ਜਮਾਨਤ ਨਹੀਂ ਹੋਏਗੀ ਨਹੀਂ ਕਰਦੀਆਂ ਕਾਰਵਾਈ ਕਰਦੇ ਆ ਜੀ ਉਹ ਵਾਕਿਆ 'ਚ ਫੜੇ ਸੜੇ ਤੇ ਜਿੰਦਰਾ ਹਸਪਤਾਲ 'ਚ ਪੜਿਆ ਉਹਨੇ ਵਾਕਿਆ 'ਚ on the spot ਫੜਿਆ ਜੀ ਉਹਨੇ ਬੰਦੇ ਜਿੰਦਰਾ ਆਰਕੋਲ 'ਚ ਫੜਿਆ ਤੁਹਾਡੇ ਸਾਹਮਣੇ ਆ ਪਹਿਲਾਂ ਨਹੀਂ ਹੁੰਦਾ ਸੀ